ਬਲਵੀਰ ਹੈ ਜੀ, ਸ਼ੇਰਪੁਰ ਕਲਾਂ। ਮੈਂ ਕੋਲੇ ਰੱਖ ਲੂੰਗਾ ਜੀ। ਇਹ ਜੀ ਆਪਣੇ ਪ੍ਰਧਾਨ ਸਾਹਿਬ ਦਾ ਨੰਬਰ ਲੈ ਲਾਂਗੇ ਜੀ।
ਜਾਂਚ ਫਾਰ ਕਰ ਰਹੇ ਨੇ ਜੀ। ਮੇਰਾ ਰਾਜਾ ਜੀ, ਸ਼ੇਰਪੁਰ ਕਲਾਂ। ਇਹ ਇੱਥੇ ਆ ਗਿਆ, ਕਹਿੰਦਾ ਭਾਣੇ ਜਾਣਾ ਵਾ, ਭਾਣਾ ਪਿੰਡ ਹੈ ਨਹੀਂ ਇੱਥੇ ਕੋਈ। ਫਿਰ ਅਸੀਂ ਇੱਥੇ ਲੈ ਕੇ ਆਏ, ਆਹ ਪੁਲਿਸ ਨੇ ਮਿਲਿਆ ਜੀ, ਸਾਡੀ ਯੂਨੀਅਨ ਕੋਲ। ਇਹ ਵਿਚਾਰੇ ਦੇ ਮਾਪੇ ਲੈ ਕੇ ਆਣ ਕੇ ਜੀ, ਇਹਦੇ ਮਾਪੇ ਲੈ ਕੇ ਭਾਣੇ ਕਹਿੰਦਾ ਜੀ ਇਹ।
ਭਾਣਾ
ਫਰੀਦਕੋਟ ਕੋਲੇ ਕਹਿੰਦਾ ਜੀ। ਇਹਨੂੰ ਲੈ ਜਾਣ ਵਿਚਾਰੇ ਨੂੰ ਆਣ ਕੇ ਜੀ, ਇੱਥੇ ਹੈਗਾ ਇਹ ਬਸ, ਜਾਂ ਕੋਈ ਸ਼ਕੀਰੀ ਗਾਂ ਨੇੜੇ ਨੇੜੇ ਹੈਗਾ ਭੇਜ ਦੇ। ਆਹ ਰਾਤ ਵੀ ਲੱਗ ਮੈਂ ਪਟਵਾ ਦੋ।
ਰੋਟੀ ਪਾਣੀ ਇੱਥੇ ਪਵਾ ਕੇ।
98782 49305।
ਕਿਹੜਾ ਪਿੰਡ ਆ ਤੇਰਾ?
ਭਾਣਾ, ਭਾਣਾ ਸਾਜਨ ਕੱਲਾ ਜਗਰਾਵਾਂ ਤੋਂ ਲੈ ਜਾਓ, ਮੈਨੂੰ ਲੈ ਕੇ ਜਾਓ।
ਡੈਡੀ ਦਾ ਨਾਮ ਕੀ ਹੈ?
ਕੱਦੂ।